ਆਮ ਆਦਮੀ ਪਾਰਟੀ ਦੇ ਜਸਦੀਪ ਸਿੰਘ ਕਾਕਾ ਬਰਾੜ ਨੇ ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਸ਼ਹਿਰੀ ਤੋਂ ਵਿਧਾਇਕ ਰਣਬੀਰ ਭੁੱਲਰ, ਦਿਹਾਤੀ ਵਿਧਾਇਕ ਰਜਨੀਸ਼ ਦਹੀਆ, ਫਾਜ਼ਿਲਕਾ ਦੇ ਵਿਧਾਇਕ ਨੀਦਰ ਸਾਵਨਾ, ਜਲਾਲਾਬਾਦ ਦੇ ਵਿਧਾਇਕ ਗੋਲਡੀ ਕੰਬੋਜ, ਗੁਰੂ ਹਰਸਹਾਇ ਦੇ ਵਿਧਾਇਕ ਫੌਜਾ ਸਿੰਘ ਸਰਾਰੀ, ਵਿਧਾਇਕ ਤੇ ਕੈਬਨਿਟ ਮੰਤਰੀ ਬਲਜੀਤ ਸਿੰਘ ਦੇ ਨਾਲ-ਨਾਲ ਨਾਮਜ਼ਦਗੀ ਦਾਖਲ ਕੀਤੀ ਆਪ ਆਗੂ ਪਹੁੰਚੇ। ਜਸਦੀਪ ਸਿੰਘ ਕਾਕਾ ਬਰਾੜ ਨੇ ਕਿਹਾ ਕਿ ਉਹਨਾਂ ਨੂੰ ਲੋਕਾਂ ਵੱਲੋਂ ਭਰਪੂਰ ਪਿਆਰ ਮਿਲ ਰਿਹਾ ਹੈ ਅਤੇ ਉਹ ਆਮ ਆਦਮੀ ਪਾਰਟੀ ਵੱਲੋਂ ਕੀਤੇ ਕੰਮਾਂ ਨੂੰ ਲੋਕਾਂ ਵਿੱਚ ਲੈ ਕੇ ਜਾ ਰਹੇ ਨੇ।
ਹਾਂਜੀ ਸਰ, ਅੱਜ ਨਾਮਜ਼ਦਗੀ ਪੱਤਰ ਤੁਸੀਂ ਭਰ ਰਹੇ ਹੈਗੇ ਹੋ, ਕਿੰਨਾ ਵੱਡਾ ਹੁੰਗਾਰਾ ਮਿਲ ਰਿਹਾ ਹੈ ਜੀ?
ਬਹੁਤ ਵੱਡਾ ਹੁੰਗਾਰਾ ਜੀ, ਬਹੁਤ ਵੱਡਾ ਕਾਫਲਾ ਸਾਡੇ ਨਾਲ ਇੱਥੇ ਆਇਆ। ਲੋਕਾਂ ਦਾ ਬਹੁਤ ਪਿਆਰ ਮਿਲਿਆ ਰਸਤੇ ਦੇ ਵਿੱਚ। ਮੁਕਤਸਰ, ਜਲਾਲਾਬਾਦ, ਗੁਰੂ ਸਾਹਿਬ, ਲੱਖੋ ਕੇ ਬਹਿਰਾਮ, ਖਾਈ, ਜਿਹੜੇ ਵੀ ਥਾਵਾਂ ਤੇ ਰੁਕੇ ਆ, ਬਹੁਤ ਵੱਡਾ ਲੋਕਾਂ 'ਚ ਉਤਸ਼ਾਹ ਮਿਲਿਆ ਤੇ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਕੀ ਮੁੱਦੇ ਕੀ ਰਹਿਣਗੇ ਜੀ?
ਮੁੱਦੇ ਅਸੀਂ ਸਭ ਤੋਂ ਪਹਿਲਾਂ ਮੁੱਦਾ ਸਾਡਾ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜੋ ਕੰਮ ਕੀਤੇ ਹੈ, ਜਿਨ੍ਹਾਂ 'ਚ ਬਿਜਲੀ ਫ੍ਰੀ ਦਾ ਮੁੱਦਾ ਹੈ, ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਲਾਲਚ ਤੋਂ ਦਿੱਤੀਆਂ ਗਈਆਂ, ਨਹਿਰਾਂ ਦਾ ਪਾਣੀ ਟੇਲਾਂ ਤਾਈਂ ਅਪੜਾਇਆ ਗਿਆ, ਬਿਜਲੀ ਲਗਾਤਾਰ ਚਲਾਈ ਗਈ ਹੈ, ਗਰੀਬ ਪਰਿਵਾਰਾਂ ਨੂੰ ਨੌਕਰੀਆਂ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਕਿ ਜਿਹੜੇ ਪਰਿਵਾਰਾਂ ਨੂੰ ਨੌਕਰੀ ਅਪਲਾਈ ਕੀਤੀ ਸੀ, ਕੋਈ ਉਹਦੇ ਸਿਫਾਰਿਸ਼ ਜਾਂ ਪੈਸਾ ਨਹੀਂ ਚੱਲਿਆ। ਜੇ ਗਰੀਬ ਦਾ ਬੱਚਾ ਸੀ ਤਾਂ ਗਰੀਬ ਦੇ ਬੱਚੇ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੀ ਹੈ। ਇਹ ਸਾਰੇ ਮੁੱਦੇ
ਨਸ਼ਾ ਮੇਨ, ਰੋਜ਼ਗਾਰ, ਨਸ਼ਾ, ਇਹਦੇ ਤੇ ਕੀ ਸੋਚਦੇ ਹੋ?
ਰੋਜ਼ਗਾਰ ਤੁਹਾਨੂੰ ਪਹਿਲਾਂ ਦੱਸਿਆ ਕਿ 43,000 ਨੌਕਰੀ ਪਹਿਲੀ ਸਰਕਾਰ ਹੈ ਜਿਹਨੇ 2 ਸਾਲਾਂ ਦੇ ਵਿੱਚ ਦਿੱਤੀ ਹੈ। ਨਸ਼ੇ ਨੂੰ ਨੱਥ ਪਾਉਣ ਲਈ ਹਰ ਹਾਲਤ ਕੋਸ਼ਿਸ਼ ਕਰਾਂਗੇ, ਕਰੀ ਜਾ ਰਹੇ ਹਾਂ।
ਕੁਝ ਪਿੰਡਾਂ ਦੇ ਵਿੱਚ ਵਿਰੋਧ ਵੀ ਹੋ ਰਿਹਾ ਜੀ, ਉਹ ਕੀ
ਇਹ ਗਲਤ ਹੈ, ਟੋਟਲ ਬਿਲਕੁਲ ਗਲਤ ਹੈ ਜੀ। ਇਹ ਕਹਾਣੀਆਂ ਬਣਾਈਆਂ ਜਾਂਦੀਆਂ ਨੇ, ਕੋਈ ਵਿਰੋਧ ਨਹੀਂ ਹੈ ਬਿਲਕੁਲ ਨਾਲ ਸਾਰੀ
ਕਿ ਅਸੀਂ ਮੁਕਤਸਰ ਤੋਂ ਚੱਲੇ ਹਾਂ ਜਾਂ ਕਿਸੇ ਦਿਨ ਕਿਸੇ ਕਿਸਮ ਦਾ ਕੋਈ ਵਿਰੋਧ ਸਾਹਮਣੇ ਸਾਡੇ ਨਹੀਂ ਆਇਆ।
ਠੀਕ ਹੈ ਜੀ, thank you sir.